ਮੇਰੀ ਪੋਤਰੀ ਕਹਿਣ ਲੱਗੀ, ਡਾਕਟਰ।
ਤੁਹਾਨੂੰ ਲੋਕਾਂ ਦੇ ਚੱਕ ਕੇ ਤੁਸੀਂ ਕਰਦੇ, ਜਿਨ੍ਹਾਂ ਨੇ ਚੰਡੀਗੜ੍ਹ ਵਸਾ ਕੇ ਕਮਾਲ ਕਰ ਦਿੱਤਾ।
ਜਿਨ੍ਹਾਂ ਦੇ ਸ਼ੇਰ ਸਾਨੂੰ ਜਿੰਦਾ ਦਿਲੀ ਬਖਸ਼ਦੇ ਨੇ।
ਤੁਸੀਂ ਐਮ.ਐਸ. ਰੰਧਾਵਾ ਵਰਗੇ ਯੁੱਗ ਪੁਰਸ਼ ਨੂੰ ਜਿਸ ਰੂਪ ਵਿੱਚ ਬਾਜਵਾ ਸਾਹਿਬ ਨੇ ਸਾਨੂੰ ਵਿਖਾ ਦਿੱਤਾ, ਕੋਈ ਧਰਤੀ ਦਾ ਬੰਦਾ ਦਿਖਾ ਕੇ ਦਿਖਾਵੇ ਤਾਂ ਸਹੀ ਸਾਨੂੰ। ਆਪਣੇ ਤੋਂ ਪੂਰਬਲੇ, ਆਪਣੇ ਤੋਂ ਪਹਿਲੇ ਨਾਇਕਾਂ ਨੂੰ ਆਪਣੀ ਅੱਖ ਨਾਲ ਵੇਖ ਕੇ ਆਪਣੇ ਵਰਤਮਾਨ 'ਚ ਸੰਭਾਲਣਾ ਤੇ ਅਗਲੀ ਜਨਰੇਸ਼ਨ ਨੂੰ ਸੌਂਪਣਾ। ਸਿਰਫ ਤੁਗਲਵਾਲੇ ਜਾਣਾ, ਸਰੀਰ ਰਹਿਣ ਨਾ ਰਹਿਣ, ਸਾਥ ਰਵੇ। ਮੈਨੂੰ ਹਰ ਥਾਂ ਤੇ ਇਹ ਤਸੱਲੀ ਮਿਲੇ ਕਿ ਮੈਂ ਤੁਗਲਵਾਲਾ ਕਾਲਜ ਦਾ ਕਿਸੇ ਨਾ ਕਿਸੇ ਰੂਪ 'ਚ ਹਿੱਸਾ ਹਾਂ।
ਪੰਜਾਬੀ ਸਾਹਿਤ ਨੂੰ ਆਪਣੀ ਫੋਟੋਗ੍ਰਾਫੀ ਦੇ ਨਾਲ ਸਾਂਭਿਆ ਹੋਇਆ।
ਬੰਗਾਲੀ ਭਾਸ਼ਾ ਵਿੱਚ ਮੇਰੀ ਉਹ ਛੋਟੀ ਜਿਹੀ ਇੰਟਰਵਿਊ ਛਪੀ ਤਾਂ ਉਹਦੇ ਵਿੱਚ ਰਿਆੜਕੀ ਕਾਲਜ ਦਾ ਵੀ ਜ਼ਿਕਰ ਸੀ।
ਸ਼ਾਲ ਹੋਰ ਵੀ ਹੋਵਾਂਗਾ ਜੇ ਖਿਲਾਰੋਗੇ।
ਕਿਆ ਬਾਤ, ਕਿਆ ਬਾਤ!
ਹੋਰ ਵੀ ਖਿੰਡਾਂਗਾ ਜੇ ਝੱਖੜ ਦਾ ਰੂਪ ਧਾਰੋਗੇ।
ਕਿਆ ਬਾਤ!
ਮੈਨੂੰ ਪਤਾ ਸੀ ਜਦੋਂ ਮੈਂ ਲਿਸ਼ਕਿਆ ਸਾਂ ਸ਼ੀਸ਼ੇ ਦੇ ਵਾਂਗ, ਤੁਸੀਂ ਖਿਜੋਗੇ ਤਾਂ ਪੱਥਰ ਜ਼ਰੂਰ ਮਾਰੋਗੇ।
ਸਵਰਨ ਸਿੰਘ ਵਿਰਕ ਹੋਰਾਂ ਦੀ ਇਸ ਦੂਰ ਅੰਦੇਸ਼ੀ ਨੂੰ ਹਮੇਸ਼ਾ ਹੀ ਸਲਾਮ ਕਰਨ ਨੂੰ ਜੀ ਕਰਦਾ ਹੈ ਤੇ ਹਮੇਸ਼ਾ ਹੀ ਮੈਂ ਇਹ ਸਮਝਦਾ ਹਾਂ ਕਿ ਜਿਹੜੀਆਂ ਬੱਚੀਆਂ ਇੱਥੋਂ ਆਪਣਾ ਹੀ ਜ਼ਿੰਦਗੀ ਦੇ ਅੱਗੇ ਕਾਰਜ ਸ਼ੁਰੂ ਕਰਨਗੀਆਂ, ਉਹਨਾਂ ਦੀ ਸ਼ਖਸੀਅਤ ਆਪਣੇ ਆਪ ਦੇ ਵਿੱਚ ਉਹਨਾਂ ਹਜ਼ਾਰਾਂ ਲੱਖਾਂ ਵਿਦਿਆਰਥੀਆਂ ਨਾਲੋਂ ਨਿਵੇਕਲੀ ਹੋਏਗੀ।
ਇਹਨਾਂ ਗੱਲਾਂ ਦਾ ਸਹੀ ਜਵਾਬ ਉਹੀ ਵਿਦਿਆਰਥੀ ਦੇ ਪਾਏਗਾ ਜਿਹੜਾ ਕੰਮ ਤੇ ਕਿਰਤ ਨਾਲ ਜੁੜਿਆ, ਜਿਹਦੇ
ਕਾਲਜ ਦੀਆਂ ਵਿਦਿਆਰਥਣਾਂ, ਜਿਨ੍ਹਾਂ ਦੇ ਸਾਹਮਣੇ ਇਹ ਕਾਲਜ ਵਧਿਆ ਫੁੱਲਿਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਇੱਥੇ ਕਿਰਦਾਰ ਦੀ ਸਿੱਖਿਆ ਦਿੱਤੀ ਜਾਂਦੀ ਹੈ। ਬਾਬੇ ਨਾਨਕ ਦੇ ਕਿਰਤ ਦੇ ਜਿਹੜੇ ਅਮਲ ਨੂੰ ਅਪਣਾਇਆ ਹੋਇਆ ਹੈ, ਮਰਿਆਦਾ ਹੈ। ਤੁਹਾਡੇ 'ਚ ਵਿਦਿਆਰਥੀ ਵੀ ਹੈ, ਅਧਿਆਪਕ ਵੀ ਹੈ, ਅਨੁਸ਼ਾਸਨ ਵੀ ਹੈ ਔਰ ਜ਼ਿੰਦਗੀ ਦੇ ਵਿਹਾਰਕ ਗਿਆਨ ਨਾਲ ਤੁਸੀਂ ਸਾਰੇ ਜੁੜੇ ਹੋ। ਇਹੋ ਜਿਹੀਆਂ ਸੰਸਥਾਵਾਂ ਕਰਮਾਂ ਦੇ ਨਾਲ ਨਸੀਬ ਹੁੰਦੀਆਂ, ਜਿੱਥੋਂ ਅਸੀਂ ਜੀਵਨ ਦੀ ਅਗਵਾਈ ਲੈਂਦੇ ਹਾਂ।
ਓਕੇ।